ਇਹ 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 ਪਰਿਵਾਰ ਮਨੁੱਖੀ ਅਧਿਕਾਰਾਂ ਤੇ ਕੰਮ ਕੀਤਾ ਔਰ ਹੁਣ ਵੀ ਜਿਹੜੇ ਮਜ਼ਦੂਰ ਜਾਂ ਗਰੀਬ ਕਿਸਾਨ ਖੁਦਕੁਸ਼ੀਆਂ ਕਰਦੇ ਨੇ, ਉਹਨਾਂ ਦੇ ਬੱਚਿਆਂ ਲਈ ਆਰਥਿਕ ਮਦਦ ਕਰਦੇ ਨੇ। ਕਾਲਜ ਵੀ ਹੈ ਇਹਨਾਂ ਦਾ, ਬੱਚਿਆਂ ਨੂੰ ਫ੍ਰੀ ਪੜ੍ਹਾਉਂਦੇ ਵੀ ਨੇ। ਸੋ ਇਹ ਬਹੁਤ ਹੀ ਵੱਡਾ ਉਪਰਾਲਾ ਹੈ ਇਸ ਪਰਿਵਾਰ ਦਾ ਔਰ ਮੈਂ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵੱਲੋਂ ਬੀਬੀ ਹਰਮਨਜੀਤ ਕੌਰ ਜੇਜੀ ਦਾ ਧੰਨਵਾਦ ਕਰਦਾ, ਇਸ ਪਰਿਵਾਰ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਮਾਨ ਸਰ ਮਾਨ ਨੂੰ ਸਪੋਰਟ ਕੀਤੀ ਹੈ ਔਰ ਜਿੱਤ 'ਚ ਅੱਗੇ ਵਧਣਗੇ। ਸੋ ਮੈਂ ਇਸ ਖੁਸ਼ੀ 'ਚ ਇੱਕ ਜੈਕਾਰਾ ਗਜਾਊਂਗਾ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਨਿਹੰਗ ਸਿੰਘ ਫੌਜਾਂ ਵੀ ਸਟੇਜ ਤੇ ਵਿਰਾਜਮਾਨ ਨੇ। ਬਾਬਾ ਨਿਹਾਲ ਸਿੰਘ ਜੀ ਬਲਰਾ ਪਿੱਛੇ ਵੀ ਤੇ ਅੱਜ ਵੀ ਬੜਾ ਸਹਿਯੋਗ ਕੀਤਾ ਉਹਨਾਂ ਨੇ। ਸੋ ਮੈਂ ਆਸ ਕਰਦਾ ਕਿ ਆਪਾਂ ਇੱਕ ਜੂਨ ਨੂੰ ਵੋਟਾਂ ਪੈਣੀਆਂ ਨੇ, ਬਾਲਟੀ ਦੇ ਚੋਣ ਨਿਸ਼ਾਨ ਦਾ ਬਟਨ ਆਪਣਾ ਦੱਬਣਾ ਤੇ ਸਰਦਾਰ ਮਾਨ ਨੂੰ ਦੁਬਾਰਾ ਪਾਰਲੀਮੈਂਟ ਵਿੱਚ ਭੇਜਣਾ ਹੈ। ਭਾਵੇਂ ਤੁਸੀਂ ਜਿਮਨੀ ਚੋਣ ਜਿਤਾਈ, ਸਮਾਂ ਵੀ ਘੱਟ ਸੀ, ਪੈਸੇ ਵੀ ਘੱਟ ਸੀ, ਪਰ ਫਿਰ ਵੀ ਜਿਵੇਂ ਤੁਹਾਡੇ ਪਿੰਡ 'ਚ ਬੈਂਚ ਭੇਜੇ ਨੇ, ਹਰ ਪਿੰਡ 'ਚ ਹਰ ਸ਼ਹਿਰ 'ਚ ਕੋਸ਼ਿਸ਼ ਕੀਤੀ ਹੈ ਹਾਜ਼ਰੀ ਲਵਾਉਣ ਦੀ। ਸੋ ਹੁਣ ਜੇ ਤੁਸੀਂ ਜਿਤਾਓਗੇ ਤਾਂ ਆਪਣੇ ਕੋਲੇ ਪੂਰੇ ਪੰਜ ਸਾਲ ਹੋਣਗੇ, ਪੱਚੀ ਕਰੋੜ ਰੁਪਈਆ ਹੋਊਗਾ ਔਰ ਪੂਰੇ ਪੰਜ ਸਾਲ ਪਾਰਲੀਮੈਂਟ 'ਚ ਪੰਜਾਬ ਦੀ ਗੱਲ, ਕੌਮ ਦੀ ਗੱਲ, ਘੱਟ ਗਿਣਤੀਆਂ ਦੀ ਗੱਲ, ਕਿਸਾਨ ਦੀ ਗੱਲ, ਮਜ਼ਦੂਰ ਦੀ ਗੱਲ, ਛੋਟੇ ਵਪਾਰੀ ਦੀ ਗੱਲ ਪੰਜ ਸਾਲ ਹੁੰਦੀ ਰਹੂਗੀ। ਬਾਕੀ ਧਿਰਾਂ ਤੁਸੀਂ ਦੇਖ ਚੁੱਕੇ ਹੋ ਕਿ ਉਹ ਸਾਰੀਆਂ ਦਿੱਲੀ ਦੇ ਨਾਲ ਮਿਲ ਕੇ ਚੱਲਦੀਆਂ ਨੇ। ਇੱਕੋ ਇੱਕ ਧਿਰ ਹੈ ਜਿਹੜੀ ਪੰਜਾਬ ਦੇ ਨਾਲ ਚੱਲਦੀ ਹੈ, ਆਪਣੀ ਕੌਮ ਦੇ ਨਾਲ ਚੱਲਦੀ ਹੈ। ਸੋ ਇੱਕ ਪਾਸੇ ਬਾਬਰ ਕੇ ਨੇ, ਇੱਕ ਪਾਸੇ ਬਾਬੇ ਕੇ ਨੇ। ਇਹ ਫੈਸਲਾ ਤੁਸੀਂ ਕਰਨਾ ਹੈ ਕਿ ਤੁਸੀਂ ਬਾਬਰ ਕੇ ਨਾਲ ਖੜਨਾ ਹੈ ਕਿ ਜਾਂ ਬਾਬੇ ਕੇ ਨਾਲ ਖੜਨਾ ਹੈ। ਸੋ ਇੱਕ ਪਾਸੇ ਮਲਕ ਭਾਗੋ ਨੇ ਤੇ ਦੂਸਰੇ ਪਾਸੇ ਕੋਦਰੇ ਦੀ ਰੋਟੀ ਭਾਈ ਲਾਲੋ ਜੀ ਨੇ। ਸੋ ਫੈਸਲਾ ਤੁਸੀਂ ਕਰਨਾ ਹੈ। ਅੱਜ ਤੁਹਾਡੇ ਹੱਥ 'ਚ ਵੋਟ ਹੈ, ਵੋਟ ਨਾਲ ਹੀ ਹੁਣ ਆਪਾਂ ਨੇ ਪ੍ਰਧਾਨ ਸਾਹਿਬ ਨੂੰ ਜਿਤਾਉਣਾ ਹੈ। ਸੋ ਮੈਂ ਬੇਨਤੀ ਕਰੂੰਗਾ ਸਾਡੇ ਰਫਤਾਰ ਰਾਏ ਜੀ, ਉਹ ਦੋ ਮਿੰਟ ਤੁਹਾਡੇ ਨਾਲ ਵਿਚਾਰ ਸਾਂਝੇ ਕਰਨਗੇ, ਜਿਨ੍ਹਾਂ ਨੂੰ ਤੁਸੀਂ ਸੋਸ਼ਲ ਮੀਡੀਆ ਤੇ ਬਹੁਤ ਦੇਖਦੇ ਹੋ, ਫੋਲੋ ਕਰਦੇ ਹੋ। ਸੋ ਮੈਂ ਜਿਹੜਾ ਇਹ ਇਹ ਮੁੰਡਾ ਭਰਾ ਮਾਈਕ ਵਾਲਾ, ਜੇ ਲੀਡ ਲੰਮੀ ਹੈ ਤਾਂ ਉਸ ਪਾਸੇ ਕਰ ਲਈਏ ਮਾਈਕ ਨੂੰ, ਕਿਉਂਕਿ ਇੱਥੇ ਸੰਗਤਾਂ ਕਹਿੰਦੇ ਨਜ਼ਰ ਨਹੀਂ ਆਉਂਦਾ। ਸੋ ਆਓ ਜੀ ਰਫਤਾਰ ਰਾਏ ਜੀ।
ਸਤਿਕਾਰਯੋਗ ਨੌਜਵਾਨੋ, ਸਾਡੇ ਬਜ਼ੁਰਗ, ਮੇਰੀਆਂ ਮਾਵਾਂ, ਸਾਰੇ ਗੱਜ ਵੱਜ ਕੇ ਬੁਲਾਈਏ ਜੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ ਕਿ ਸਾਡੇ ਕੋਲ ਇੱਕੋ ਇੱਕ ਜਰਨੈਲ ਆ, ਇੱਕੋ ਇੱਕ ਲੀਡਰ ਆ ਜਿਹਦੇ ਉੱਪਰ ਕੋਈ ਦਾਗ ਨਹੀਂ ਹੈਗਾ। ਤੇ ਆ ਹੁਣ ਝਾੜੂ ਚੱਪਿਆਂ ਵਾਲੇ ਤੇ ਬਾਕੀ ਵਿਰੋਧੀ ਧਿਰ ਵਾਲੇ ਹੁਣ ਮੌਕਾ ਲੱਭਦੇ ਫਿਰਦੇ ਆ ਵੀ ਕਿਹੜਾ ਚਿੱਕੜ ਹੁਣ ਇਹਨਾਂ ਦੇ ਉੱਪਰ ਅਸੀਂ ਪਾਈਏ। ਉਹਨਾਂ ਨੂੰ ਕੋਈ ਰਾਸਤਾ ਨਹੀਂ ਲੱਭਦਾ ਸਵਾਲ ਕਰਨ ਦਾ, ਕੋਈ ਮੌਕਾ ਨਹੀਂ ਲੱਭਦਾ ਵਿਰੋਧ ਕਰਨ ਦਾ, ਤੇ ਆਪਦੇ ਕੋਲੋਂ ਹੀ ਗੱਲਾਂ ਛੱਡੀ ਜਾਂਦੇ ਆ। ਤੇ ਕੱਲ ਪਰਸੋਂ ਦੀ ਤੁਸੀਂ ਇੱਕ ਵੀਡੀਓ ਵਾਇਰਲ ਹੁੰਦੀ ਦੇਖ ਰਹੇ ਹੋਵੋਗੇ। ਉਹ ਵੀਡੀਓ ਉਹਨਾਂ ਨੇ ਬਣਾਈ, ਉਹਦੇ ਵਿੱਚ ਚਾਰ ਸਵਾਲ ਕੀਤੇ ਤੇ ਤੁਹਾਨੂੰ ਮੈਂ ਉਹਨਾਂ ਦੀ ਕਰਤੂਤ ਸੁਣਾਉਣ ਲੱਗਿਆ ਕਿ ਉਹਨਾਂ ਨੇ ਕਰਤੂਤ ਕੀ ਕੀਤੀ ਆ। ਕਿਉਂਕਿ ਆਪਾਂ ਗੱਲ ਕਰਦੇ ਆ ਸਬੂਤ ਦੇ ਨਾਲ, ਆਪਾਂ ਹਰ ਚੀਜ਼ ਇਹਨਾਂ ਦੇ ਵਲੰਟੀਅਰਾਂ ਦੇ ਵੀ ਦਿਖਾਈ ਆ ਵੀ ਕਿੱਥੇ ਤੱਕ ਇਹ ਬੰਦੇ ਗਿਰ ਸਕਦੇ ਆ। ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ ਕਿ ਇੰਗਲੈਂਡ ਦੇ ਵਿੱਚ ਅਵਤਾਰ ਸਿੰਘ ਖੰਡਾ ਬਾਈ ਨੂੰ ਸ਼ਹੀਦ ਕੀਤਾ ਗਿਆ, ਜਿਹੜਾ ਨੌਜਵਾਨ ਸਿੱਖ ਕੌਮ ਦੀ ਗੱਲ ਕਰਦਾ ਸੀ, ਪੰਥ ਦੀ ਗੱਲ ਕਰਦਾ ਸੀ।
ਤੇ ਆ ਝਾੜੂ ਦੇ ਵਰਕਰਾਂ ਨੇ ਜਦੋਂ ਮੈਨੂੰ ਸਵਾਲ ਕੀਤਾ, ਮੈਂ ਅਵਤਾਰ ਸਿੰਘ ਖੰਡਾ ਜੀ ਦੀ ਗੱਲ ਕੀਤੀ, ਤਾਂ ਉਹਨਾਂ ਦਾ ਵਰਕਰ ਕਹਿੰਦਾ ਵੀ ਸਾਨੂੰ ਖੰਡੇ ਤੱਕ ਕੋਈ ਮਤਲਬ ਨਹੀਂ। ਆ ਤੁਸੀਂ ਇਹਨਾਂ ਦੀ ਵੀਡੀਓ ਸੁਣੋ।
ਹਾਂ ਬਾਈ, ਇੱਕ ਗੱਲ ਮੈਨੂੰ ਦੱਸ, ਅਵਤਾਰ ਸਿੰਘ ਖੰਡੇ ਨੂੰ ਇੰਗਲੈਂਡ ਦੇ ਵਿੱਚ ਉਹਨੂੰ ਸ਼ਹੀਦ ਕੀਤਾ ਮੁੰਡੇ ਨੂੰ, ਜਿਹੜੀ ਹੁਣ ਗੱਲਾਂ ਕਰੀਆਂ। ਹਾਂ ਵੀਰੇ, ਹਾਂ, ਇੱਕ ਮਿੰਟ, ਪਹਿਲਾਂ ਅੰਦੋਲਨ ਦੀ, ਮੈਂ ਅੰਦੋਲਨ ਦੀ ਗੱਲ ਕਰ ਰਿਹਾ, ਮੈਂ ਖੰਡੇ ਬਾਰੇ ਨਹੀਂ ਗੱਲ ਕਰ ਰਿਹਾ।
ਕਹਿੰਦਾ ਅਸੀਂ ਖੰਡੇ ਬਾਰੇ ਗੱਲ ਨਹੀਂ ਕਰ ਰਹੇ। ਹੁਣ ਤੁਸੀਂ ਮੈਨੂੰ ਐਂ ਦੱਸੋ ਵੀ ਜਿਹੜਾ ਨੌਜਵਾਨ ਪੰਥ ਦੀ ਗੱਲ ਕਰਦਾ, ਕੀ ਉਹਦੀ ਗੱਲ ਕਰਨੀ ਜ਼ਰੂਰੀ ਨਹੀਂ? ਮਹਾਰਾਜਾ ਰਣਜੀਤ ਸਿੰਘ ਦੇ ਰਾਜ ਵੇਲੇ ਪੰਥ ਉੱਪਰ ਸੀ ਤੇ ਰਾਜਨੀਤੀ ਥੱਲੇ ਸੀ, ਧਰਮ ਉੱਪਰ ਸੀ, ਆ ਰਾਜਨੀਤੀ ਸਿਆਸਤ ਥੱਲੇ ਸੀ। ਤੇ ਆ ਜਿਨ੍ਹਾਂ ਨੇ ਪੱਗਾਂ ਦੇ ਵਿੱਚ ਸਿਰ ਫਸਾਏ ਹੋਏ ਆ, ਭੰਡਾਂ ਦੀ ਸਰਕਾਰ ਇਹ ਕਹਿੰਦੀ ਆ ਕਿ ਅਸੀਂ ਅਵਤਾਰ ਸਿੰਘ ਖੰਡੇ ਬਾਰੇ ਗੱਲ ਕਰਨੀ ਜ਼ਰੂਰੀ ਨਹੀਂ ਸਮਝਦੇ। ਕਿਉਂ ਨਹੀਂ ਜ਼ਰੂਰੀ ਸਮਝਦੇ, ਮੈਂ ਇਹਨਾਂ ਤੋਂ ਪੁੱਛਣਾ ਚਾਹਣਾ। ਇਹਨਾਂ ਦੀ ਹੋਰ ਸਿਆਸਤ ਦੇਖ ਲਓ, ਇੱਕ ਜੂਨ ਨੂੰ ਵੋਟਾਂ ਰੱਖੀਆਂ ਨੇ। ਇੱਕ ਜੂਨ ਨੂੰ ਜਦੋਂ ਸਾਡਾ ਅਕਾਲ ਤਖਤ ਸਾਹਿਬ ਢਾਇਆ ਗਿਆ, ਚਾਰ ਜੂਨ ਨੂੰ ਰਿਜ਼ਲਟ ਕੱਢਣੇ ਆ। ਚਾਰ ਜੂਨ ਨੂੰ ਜਦੋਂ ਹਿੰਦੁਸਤਾਨ ਦੀ ਆਰਮੀ ਨੇ ਟੈਂਕ ਤੋਪ ਹਰਮੰਦਰ ਸਾਹਿਬ ਦੇ ਉੱਪਰ ਚਾੜੇ, ਸਾਡੀਆਂ ਧੀਆਂ ਭੈਣਾਂ ਦੀ ਬੇਬੱਤੀ ਕੀਤੀ, ਪੱਗਾਂ ਰੋਲੀਆਂ, ਉਸ ਦਿਨ ਕਹਿੰਦੇ ਰਿਜ਼ਲਟ ਕੱਢਣੇ ਆ। ਹੁਣ ਮੋਦੀ ਸਰਕਾਰ ਨੂੰ ਸ਼ਰਮ ਆਉਣੀ ਚਾਹੀਦੀ ਆ, ਸੈਂਟਰ ਦੀ ਸਰਕਾਰ ਨੂੰ, ਵਿੱਚ ਹੀ ਝਾੜੂ ਵਾਲਿਆਂ ਨੂੰ। ਹੁਣ ਮੇਰਾ ਵੀਰ ਸੰਗਰੂਰ ਵਾਲਿਓ, ਫੈਸਲਾ ਤੁਸੀਂ ਕਰ ਲਿਓ ਕਿ ਚਾਰ ਜੂਨ ਨੂੰ ਉਹਨਾਂ ਤੋਂ ਢੋਲ ਵਜਵਾਉਣੇ ਆ ਜਿਨ੍ਹਾਂ ਨੇ ਅਕਾਲ ਤਖਤ ਸਾਹਿਬ ਦੇ ਉੱਪਰ ਤੋਪਾਂ ਚਾੜੀਆਂ ਸੀ, ਜਿਨ੍ਹਾਂ ਨੇ ਸਾਡੀਆਂ ਧੀਆਂ ਭੈਣਾਂ ਦੀ ਬੇਪੱਤੀ ਕੀਤੀ ਸੀ, ਸਾਡੀਆਂ ਪੱਗਾਂ ਰੋਲੀਆਂ ਸੀ, ਜਾਂ ਫਿਰ ਪੰਥ ਦੇ ਜਰਨੈਲ ਨੂੰ ਜਿਤਾਉਣਾ। ਹੁਣ ਫੈਸਲਾ ਸੰਗਰੂਰ ਵਾਲੇ ਕਰਨਗੇ। ਹੁਣ ਮੈਨੂੰ ਦੋਹੇ ਬਾਹਾਂ ਖੜੀਆਂ ਕਰਕੇ ਜਵਾਬ ਦੇ ਦਿਓ, ਪਤਾ ਲੱਗ ਜੇ ਵੀ ਸੰਗਰੂਰ ਵਾਲੇ ਪੰਥ ਦੇ ਨਾਲ ਆ ਜਾਂ ਉਹਨਾਂ ਦੇ ਨਾਲ ਆ। ਉਹ ਤੁਹਾਡੀ ਜਕਾਰ ਉਹਨਾਂ ਨੂੰ ਵੀ ਪਤਾ ਲੱਗ ਜਾਏ ਕਿ ਹਜੇ ਵੀ ਸਾਡਾ ਕਰਦੇ ਹੋ ਤੁਸੀਂ। ਚਾਰ ਜੂਨ ਨੂੰ ਰਿਜ਼ਲਟ ਕਰਕੇ ਦੱਸਣਾ ਕੀ ਚਾਹੁੰਦੇ ਹੋ? ਇੱਕ ਗੱਲ ਚੇਤੇ ਰੱਖਿਓ, ਚਾਹੇ ਫਰੀਦਕੋਟ ਦੀ ਸੀਟ ਆ, ਚਾਹੇ ਖਡੂਰ ਸਾਹਿਬ ਦੀ, ਲਾਹਨਤ ਆ ਜੇ ਚਾਰ ਜੂਨ ਨੂੰ ਰਵਾਇਤੀ ਪਾਰਟੀਆਂ ਦੇ ਢੋਲ ਵੱਜ ਗਏ, ਉਹਨਾਂ ਦੀਆਂ ਬੋਲੀਆਂ ਪੈ ਗਈਆਂ, ਸਾਡਾ ਮਰਨ ਹੋ ਜੂ। ਉਹਨਾਂ ਨੇ ਉੱਧਰ ਢੋਲ ਵਜਾ ਕੇ ਗੱਲ ਦੁਨੀਆ ਨੂੰ ਦੱਸ ਦੇਣੀ ਆ ਕਿ ਆ ਸਿੱਖ ਕੌਮ ਦਾ ਅਕਾਲ ਤਖਤ ਸਾਹਿਬ ਢਾਇਆ ਸੀ, ਇਹਨਾਂ ਦੀਆਂ ਪੱਗਾਂ ਰੋਲੀਆਂ ਸੀ, ਤੇ ਅੱਜ ਇਹਨਾਂ ਦੇ ਜਰਨੈਲਾਂ ਨੂੰ ਹਰਾ ਕੇ ਅਸੀਂ ਢੋਲ ਵਜਾਉਣੇ ਆ। ਕਿਤੇ ਇਹ ਗੱਲ ਇਹ।
ਸਿੱਖ ਕੌਮ ਦਾ ਅਕਾਲ ਤਖਤ ਸਾਹਿਬ ਢਾਇਆ ਸੀ, ਇਹਨਾਂ ਦੀਆਂ ਪੱਗਾਂ ਰੋਲੀਆਂ ਸੀ, ਤੇ ਅੱਜ ਇਹਨਾਂ ਦੇ ਜਰਨੈਲਾਂ ਨੂੰ ਹਰਾ ਕੇ ਅਸੀਂ ਢੋਲ ਵਜਾਉਣੇ ਆ। ਕਿਤੇ ਇਹ ਗੱਲ, ਇਹ ਦਾਗ ਨਾ ਮੱਥੇ ਤੇ ਮੜ ਲਿਓ। ਇਹ ਮੈਂ ਦੋਨੇ ਹੱਥ ਜੋੜ ਕੇ ਤੁਹਾਡੇ ਚਰਨਾਂ 'ਚ ਬੇਨਤੀ ਕਰਦਾ, ਉਹਨਾਂ ਨੂੰ ਦੱਸਣਾ ਆਪਾਂ ਚਾਰ ਜੂਨ ਨੂੰ ਕਿ ਸਿੱਖ ਕੌਮ ਹਜੇ ਵੀ ਜਿਉਂਦੀ ਆ, ਜਿਹਨੂੰ ਤੁਸੀਂ ਉਸ ਸਮੇਂ ਮਾਰਨ ਦੀਆਂ, ਸਾਨੂੰ ਕੁਚਲਣ ਦੀਆਂ, ਜਿਹੜਾ ਕੁਛ ਤੂੰ ਉਸ ਸਮੇਂ ਕੀਤਾ ਆ, ਸੈਂਟਰ ਦੀ ਸਰਕਾਰ ਨੇ ਉਹਨਾਂ ਨੂੰ ਦੱਸਣਾ ਕਿ ਹਜੇ ਵੀ ਅਸੀਂ ਜਿਉਂਦੇ ਆ। ਯੋਧੇ ਨੇ ਖਡੂਰ ਸਾਹਿਬ ਤੋਂ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਜੀ ਆ, ਉਹਨਾਂ ਨੂੰ ਵੱਡੀ ਲੀਡ ਦੇ ਵਿੱਚ ਆਪਾਂ ਜਿਤਾਉਣਾ, ਤੇ ਇਧਰੋਂ ਸੰਗਰੂਰ ਦੇ ਵਿੱਚ ਸਰਦਾਰ ਸਿਮਰਨਜੀਤ ਸਿੰਘ ਮਾਨ ਜੀ ਆ, ਇਹਨਾਂ ਨੂੰ ਆਪਾਂ ਵੱਧ ਤੋਂ ਵੱਧ ਵੋਟਾਂ ਪਾ ਕੇ ਪਾਰਲੀਮੈਂਟ ਦੀਆਂ ਪੌੜੀਆਂ ਚਾੜਨਾ, ਤਾਂ ਕਿ ਉੱਥੇ ਜਾ ਕੇ ਉਹਨਾਂ ਲੀਡਰਾਂ ਦੀ ਧੌਣ ਦੇ ਉੱਪਰ ਗੋਡਾ ਰੱਖਣ ਜਿਹੜੇ ਪਿੰਡਾਂ ਦੇ ਵਿੱਚ ਆ ਕੇ ਵਾਅਦੇ ਕਰਦੇ ਹੁੰਦੇ ਸੀ। ਸਵਾਲ ਕਰੋ ਭਗਵੰਤ ਮਾਨ ਨੂੰ ਵੀ ਕਿੱਥੇ ਆ ਤੇਰੀ ਐਮਐਸਪੀ? ਇਹ ਰਹਿ ਗਿਆ ਭੰਡ ਦਾ ਭੰਡ, ਹਜੇ ਵੀ ਵੱਟਾਂ ਤੇ ਖੜ ਕੇ ਥਾਲੀਆਂ ਚਮਚੇ ਖੜਕਾਈ ਜਾਂਦਾ, ਕਹਿੰਦਾ ਐਮਐਸਪੀ ਦੀ ਕਾਨੂੰਨੀ ਗਾਰੰਟੀ ਦਿਓ। ਓਏ ਇਹਨੂੰ ਸਮਝਾਓ ਜਾ ਕੇ ਵੀ ਤੂੰ ਪੰਜਾਬ ਦਾ ਮੁੱਖ ਮੰਤਰੀ ਆ, ਤੂੰ ਪਾਰਲੀਮੈਂਟ 'ਚ ਜਾ ਕੇ ਗੱਲ ਕਰ, ਉੱਥੇ ਸੈਂਟਰ ਨੂੰ ਕਹਿ ਵੀ ਐਮਐਸਪੀ ਕਾਨੂੰਨੀ ਗਾਰੰਟੀ ਇੱਥੇ ਲਾਗੂ ਕਰੋ। ਇਹ ਉਹੀ ਭਗਵੰਤ ਮਾਨ ਆ ਜਿਹੜਾ ਕਹਿੰਦਾ ਸੀ ਮਜ਼ਦੂਰਾਂ ਦੇ ਹੱਕਾਂ ਦੇ ਲਈ ਹਰਾ ਪੈਨ ਚੱਲੂ। ਜਦੋਂ ਸਾਡੇ ਮਜ਼ਦੂਰ ਭਰਾ ਦੀ ਕੋਠੀ ਘੇਰਨ ਗਏ, ਇਹਦੀਆਂ ਡਾਂਗਾਂ ਚੱਲੀਆਂ। ਸੋ ਇਹ ਚੀਜ਼ਾਂ, ਇਹ ਗੱਲਾਂ ਅਸੀਂ ਭੁੱਲ ਬਹੁਤ ਛੇਤੀ ਜਾਂਦੇ ਆ। ਚੁਰਾਸੀ ਦੇ ਵੇਲੇ ਜੋ ਕੁਝ ਹੋਇਆ ਉਹ ਬਹੁਤ ਛੇਤੀ ਭੁੱਲ ਜਾਂਦੇ ਆ। ਇਹਨਾਂ ਦੀਆਂ ਚਾਲਾਂ ਸਾਡੇ ਸਮਝ 'ਚ ਨਹੀਂ ਆਉਂਦੀਆਂ, ਛੇਤੀ ਭੁੱਲ ਜਾਂਦੇ ਆ। ਇਹਨਾਂ ਦੀਆਂ ਚਾਲਾਂ ਸਾਡੇ ਸਮਝ 'ਚ ਨਹੀਂ ਆਉਂਦੀਆਂ। ਇੱਕ ਜੂਨ ਨੂੰ ਵੋਟਾਂ ਤੇ ਚਾਰ ਜੂਨ ਨੂੰ ਰਿਜ਼ਲਟ। ਕੱਲੇ ਬਹਿ ਕੇ ਸੋਚੋ ਠੰਡੇ ਦਿਮਾਗ ਦੇ ਨਾਲ ਵੀ ਸਰਕਾਰ ਨੇ ਕਿਉਂ ਰੱਖਿਆਗਾ, ਫੇਰ ਤੁਸੀਂ ਵੋਟ ਪਾਉਣ ਦਾ ਫੈਸਲਾ ਕਰਿਓ ਤੇ ਬਾਲਟੀ ਆਪਣਾ ਨਿਸ਼ਾਨ ਆ, ਉਹਦੇ ਤੇ ਵੋਟਾਂ ਪਾਉਣੀਆਂ ਨੇ। ਸੋ ਇੰਨੀਆਂ ਬੇਨਤੀਆਂ ਤੁਹਾਡੇ ਚਰਨਾਂ 'ਚ ਕਰਨੀਆਂ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰੂ ਰੂਪ ਖਾਲਸਾ ਜੀ, ਇਸ ਪਿੰਡ ਦੇ ਜੋ ਪਾਰਟੀ ਦੀ ਇਕਾਈ ਹੈ, ਗੁਰਜੀਤ ਸਿੰਘ ਜੀ, ਮਿੱਠੂ ਸਿੰਘ ਜੀ, ਸਰਪੰਚ ਹਰਬੰਸ ਸਿੰਘ ਜੀ, ਬਿੱਟੂ ਸਿੰਘ ਜੀ, ਸੰਦੀਪ ਸਿੰਘ ਜੀ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ।
ਔਰ ਕਿਰਨਦੀਪ ਸਿੰਘ ਜੀ, ਕੁਲਦੀਪ ਸਿੰਘ ਜੀ ਭੁਟਾਲ ਖੁਰਦ, ਜਿਨ੍ਹਾਂ ਨੇ ਸਾਰਾ ਪ੍ਰਬੰਧ ਅੱਗੇ ਹੋਏ ਕੀਤਾ ਹੈ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸੋ ਹੁਣ ਮੈਂ ਬੇਨਤੀ ਕਰੂੰਗਾ ਬੀਬੀ ਪਵਿੱਤ ਕੌਰ ਜੀ, ਜੋ ਕਿ ਸਰਦਾਰ ਮਾਨ ਦੇ ਸੁਪੁੱਤਰੀ ਨੇ, ਉਹਨਾਂ ਨੂੰ ਕਿ ਉਹ ਵੀ ਸੰਗਤ ਨਾਲ ਆਪਣੀ ਫਤਿਹ ਸਾਂਝੀ ਕਰਨਗੇ। ਬੀਬੀ ਪਵਿੱਤ ਕੌਰ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਰੀਕ ਨੂੰ ਵੋਟਾਂ ਪੈਣੀਆਂ ਨੇ ਪਾਰਲੀਮੈਂਟ ਦੀਆਂ, ਸੋ ਬੇਨਤੀ ਹੈ ਵੀ ਤੁਸੀਂ ਸਾਰੇ ਆਪਣੀ ਇੱਕ ਇੱਕ ਕੀਮਤੀ ਵੋਟ ਬਾਲਟੀ ਦਾ ਬਟਨ ਦਬਾ ਕੇ ਸਰਦਾਰ ਸਿਮਰਨਜੀਤ ਸਿੰਘ ਮਾਨ ਨੂੰ ਇੱਥੋਂ ਫੇਰ ਤੋਂ ਕਾਮਯਾਬ ਕਰਾਓ, ਤਾਂ ਕਿ ਸੰਗਰੂਰ ਦੀ ਵੱਧ ਤੋਂ ਵੱਧ ਤਰੱਕੀ ਹੁੰਦੀ ਰਹੇ। ਉਹਨਾਂ ਨੇ, ਜਿਸ ਤਰ੍ਹਾਂ ਆਪਾਂ ਸਾਰੇ ਜਾਣਦੇ ਹਾਂ, ਤਕਰੀਬਨ ਚਾਲੀ ਸਾਲ ਆਪਣੀ ਜ਼ਿੰਦਗੀ ਦੇ ਪੰਜਾਬ, ਪੰਜਾਬ ਦੇ ਲੋਕਾਂ ਤੇ ਪੰਜਾਬ ਦੀ ਕੌਮ ਲਈ ਕੁਰਬਾਨ ਕੀਤੇ ਹੈ। ਸੋ ਆਪਣਾ ਵੀ ਹੁਣ ਫਰਜ਼ ਬਣਦਾ ਆਪਾਂ ਉਹਨਾਂ ਦੇ ਨਾਲ ਖੜੇ ਰਹੀਏ, ਮੋਢੇ ਨਾਲ ਮੋਢਾ ਲਗਾ ਕੇ ਚੱਲੀਏ ਤੇ ਉਹਨਾਂ ਨੂੰ ਭਾਰੀ ਜਿੱਤ ਨਾਲ ਪਾਰਲੀਮੈਂਟ ਭੇਜੀਏ। ਮੈਂ ਬੀਬਾ ਹਰਮਨ ਕੌਰ ਜੇਜੀ ਦਾ ਵੀ ਬਹੁਤ ਧੰਨਵਾਦ ਕਰਦੀ ਹਾਂ, ਜੋ ਸਾਡਾ ਸਾਥ ਦੇ ਰਹੇ ਹੈ। ਉਹਨਾਂ ਨੇ ਇਸ ਏਰੀਏ 'ਚ ਬਹੁਤ ਕੰਮ ਕੀਤਾ ਹੈ, ਬਹੁਤ ਲੋਕਾਂ ਦੀ ਸੇਵਾ ਕੀਤੀ ਹੈ ਤੇ ਮਦਦ ਕੀਤੀ ਹੈ। ਸੋ ਉਹਨਾਂ ਦਾ ਖਾਸ ਕਰਕੇ ਧੰਨਵਾਦ ਕਰਨਾ ਚਾਹੁੰਦੀ ਹਾਂ ਵੀ ਉਹਨਾਂ ਉਹ ਆਏ ਨੇ, ਇੱਥੇ ਸ਼ਾਮਲ ਹੋਏ ਨੇ ਤੇ ਉਹ ਵੀ ਤੁਹਾਨੂੰ ਬੇਨਤੀ ਕਰਨਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰੂ ਰੂਪ ਖਾਲਸਾ ਜੀ, ਹੁਣ ਮੈਂ ਬੇਨਤੀ ਕਰੂੰਗਾ ਬੀਬਾ ਹਰਮਨ ਕੌਰ ਜੀ ਜੇਜੀ, ਉਹਨਾਂ ਨੂੰ ਕਿ ਉਹ ਤੁਹਾਡੇ ਨਾਲ ਆਪਣੇ ਵਿਚਾਰ ਸਾਂਝੇ ਕਰਨਗੇ। ਔਰ ਧੰਨਵਾਦ ਕਰਦਾ ਦੁਬਾਰਾ ਉਹਨਾਂ ਦਾ, ਉਸ ਪਰਿਵਾਰ ਦਾ, ਸਾਰੇ ਦਾ, ਜਿਨ੍ਹਾਂ ਨੇ ਪ੍ਰਧਾਨ ਸਾਹਿਬ ਨੂੰ ਵੱਡੀ, ਬਹੁਤ ਵੱਡੀ ਸਪੋਰਟ ਦਿੱਤੀ ਹੈ। ਔਰ ਆਪਾਂ ਸਾਰੇ ਆਸ ਰੱਖਦੇ ਹਾਂ ਕਿ ਆਪਾਂ ਪਾਰਲੀਮੈਂਟ ਵਿੱਚ ਪਹੁੰਚਾਂਗੇ। ਬੀਬਾ ਹਰਮਨਜੀਤ ਕੌਰ, ਹਰਮਨ ਕੌਰ ਜੀ ਜੇਜੀ,
ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਸਰਦਾਰ ਸਿਮਰਨਜੀਤ ਸਿੰਘ ਜੀ ਮਾਨ, ਜਿਨ੍ਹਾਂ ਦੀ ਆਪਾਂ ਸਾਰੇ ਬਹੁਤ ਇੱਜ਼ਤ ਕਰਦੇ ਹਾਂ, ਇਸ ਵਾਰ ਉਹ ਆਪਣੇ ਸੰਗਰੂਰ ਤੋਂ ਖੜੇ ਹੋ ਰਹੇ ਹਨ। ਇਹਨਾਂ ਨੇ ਆਪਣੇ ਇਲਾਕੇ ਵਿੱਚ ਬਹੁਤ ਕੰਮ ਕੀਤੇ ਨੇ। ਹੁਣ ਆਪਣੀ ਵਾਰੀ ਹੈ ਕਿ ਆਪਾਂ ਇਹਨਾਂ ਨਾਲ ਜੁੜ ਕੇ, ਇਹਨਾਂ ਦੇ ਨਾਲ ਕੰਮ ਕਰਕੇ ਇਹਨਾਂ ਨੂੰ ਫੇਰ ਜਿਤਾਈਏ ਤੇ ਪਾਰਲੀਮੈਂਟ ਪਹੁੰਚਾਈਏ। ਸਰਦਾਰ ਇੰਦਰਜੀਤ ਸਿੰਘ ਜੀ, ਤੇ ਤੁਹਾਨੂੰ ਵੀ ਹੱਥ ਜੋੜ ਕੇ ਬੇਨਤੀ ਹੈ ਕਿ ਆਪਾਂ ਇਹਨਾਂ ਨੂੰ ਸਮਰਥਨ ਦੇ ਨਾਲ ਇਹਨਾਂ ਨਾਲ ਨਾਲ।
ਜੋ ਕਿ ਲੋਕ ਸਭਾ ਹਲਕੇ ਤੋਂ ਉਮੀਦਵਾਰ ਨੇ।
ਆਪਣੇ ਉਹਨਾਂ ਨੂੰ।
ਜਾਂਦੀਆਂ ਦੇਖ ਦੇਖੋਗੇ ਦੁਪਹਿਰ ਨੂੰ ਉਸੇ ਕੱਪੜੇ ਦੇ ਵਿੱਚ ਪੰਡ ਪੱਠਿਆਂ ਦੀ ਹੁੰਦੀ ਹੈ। ਉਹ ਆਪਣੇ ਪਸ਼ੂ ਨੂੰ ਚਾਰ ਕੇ ਇਹ ਬੀਬੀਆਂ ਫੇਰ ਉਹੀ ਕੱਪੜਾ ਲੈ ਕੇ ਬਾਹਰ ਚਲੀਆਂ ਜਾਂਦੀਆਂ। ਸ਼ਾਮ ਨੂੰ ਤੁਸੀਂ ਦੇਖਿਆ ਹੋਊਗਾ ਕਿ ਇਹਨਾਂ ਦੇ ਸਿਰ ਦੇ ਉੱਤੇ ਹੁਣ ਪੰਡ ਛੋਟੇ ਤੀਲੇ ਤੇ ਲੱਕੜਾਂ ਦੀ ਹੈ, ਜਿਹਦਾ ਮਤਲਬ ਹੈ ਅਜੇ ਤੱਕ ਗਰੀਬਾਂ ਦੇ ਘਰਾਂ ਦੇ ਵਿੱਚ ਕੋਈ ਵੀ ਗੈਸ, ਕੋਈ ਵੀ ਮਿੱਟੀ ਤੇਲ ਦਾ ਚੁੱਲ੍ਹਾ ਨਹੀਂ ਆਇਆ। ਔਰ ਇੱਕੋ ਹੀ ਕਮਰਾ ਇਹਨਾਂ ਦਾ ਜਿਹਦੇ ਵਿੱਚ ਮਾਲਕ ਤੇ ਬੀਬੀ ਪੈਂਦੇ ਐ, ਮੁੰਡਾ ਤੇ ਨੂੰਹ ਵੀ ਉੱਥੇ ਹੀ ਪੈਂਦੇ ਐ। ਜੇ ਧੀ ਤੇ ਜਵਾਈ ਆ ਜਾਣ ਉਹ ਵੀ ਉਸੇ ਕਮਰੇ 'ਚ। ਤੇ ਅੰਤ ਦਾ ਜਿਹੜਾ ਜ਼ੁਲਮ ਹੁੰਦਾ ਹੈ, ਜਦੋਂ ਠੰਡੀ ਵਾ ਵਗਦੀ ਹੈ ਸਿਆਲ 'ਚ, ਇਹਨਾਂ ਦਾ ਡੰਗਰ ਵੱਛਾ ਉਹ ਵੀ ਉਸੇ ਕਮਰੇ 'ਚ ਹੁੰਦਾ। ਸੋ ਜੇ ਅੰਗਰੇਜ਼ਾਂ ਤੋਂ ਇੰਨੇ ਸਾਲ ਹੋ ਗਏ ਹੈ, ਇਹ ਬੀਜੇਪੀ ਤੇ ਕਾਂਗਰਸੀ ਵਾਲੇ ਕਹਿੰਦੇ ਆ ਕਿ ਸਾਨੂੰ ਆਜ਼ਾਦ ਕੀਤਾ ਗਿਆ, ਫੇਰ ਮੈਂ ਪੁੱਛਣਾ ਚਾਹੁੰਦਾ, ਫੇਰ ਤੁਸੀਂ ਕੀ ਗਰੀਬਾਂ ਦੇ ਲਈ ਕੀਤਾ, ਖੇਤ ਮਜ਼ਦੂਰਾਂ ਦੇ ਲਈ ਕੀ ਕੀਤਾ, ਕਿਸਾਨਾਂ ਦੇ ਲਈ ਕੀ ਕੀਤਾ? ਵਿਚਾਰੇ ਅਜੇ ਵੀ ਖਨੌਰੀ ਤੇ ਸ਼ੰਭੂ ਦੇ ਬਾਰਡਰ ਦੇ ਉੱਤੇ ਇੰਨੀ ਧੁੱਪ ਤੇ ਇੰਨੀ ਗਰਮੀ ਦੇ ਵਿੱਚ ਉਹ ਬੈਠੇ ਐ। ਉਹਨਾਂ ਦੀਆਂ ਮੰਗਾਂ ਛੋਟੀਆਂ, ਉਹ ਕਹਿੰਦੇ ਆ ਸਵਾਮੀਨਾਥਨ ਰਿਪੋਰਟ ਲਾਗੂ ਕਰ ਦਿਓ ਤੇ ਜਿਹੜੇ ਸਾਡੇ ਕਰਜ਼ੇ ਆ ਉਹ ਮਾਫ ਕਰ ਦਿਓ ਤੇ ਐਮਐਸਪੀ ਨੂੰ ਕਾਨੂੰਨੀ ਜਾਮਾ ਪਾ ਦਿਓ। ਇਹ ਸੈਂਟਰ ਤੇ ਬਾਅਦ ਮੋਦੀ ਦੀ ਸਰਕਾਰ ਇਹ ਵੀ ਕਰਨ ਨੂੰ ਤਿਆਰ ਨਹੀਂ, ਜਦ ਕਿ ਵੱਡੇ ਵੱਡੇ ਸ਼ਾਹੂਕਾਰਾਂ ਦੇ ਕਰਜ਼ੇ ਮਾਫ ਕਰ ਦਿੱਤੇ ਆ ਕਰੋੜਾਂ ਦੇ, ਅਰਬਾਂ ਦੇ, ਆ ਅਡਾਣੀ ਤੇ ਅੰਬਾਣੀ ਦੇ। ਸੋ ਸਤਿਕਾਰਯੋਗ ਸਾਧ ਸੰਗਤ ਜੀ, ਆਪਾਂ ਨੂੰ ਤਕੜੇ ਹੋ ਕੇ ਲੜਨਾ ਪਊਗਾ। ਪਹਿਲਾਂ ਆਪਾਂ ਜੰਗ ਲੜਦੇ ਸੀਗੇ ਸ਼ਸਤਰਾਂ ਦੇ ਨਾਲ, ਹੁਣ ਉਸ ਦੀ ਲੋੜ ਨਹੀਂ ਹੈ। ਪਹਿਲੀ ਤਰੀਕ ਨੂੰ ਵੋਟਾਂ ਪੈਣੀਆਂ ਤੇ ਤੁਸੀਂ ਬਾਲਟੀ ਦਾ ਬਟਨ ਨੱਪ ਕੇ ਪਾਰਲੀਮੈਂਟ ਦੇ ਵਿੱਚ ਤਬਦੀਲੀ ਲੈ ਕੇ ਆ ਸਕਦੇ ਹੋ। ਜਿਹੜੀਆਂ ਚੀਜ਼ਾਂ ਦੀ ਗੱਲ ਅਸੀਂ ਇੱਥੇ ਕਰਦੇ ਆਂ, ਪਾਰਟੀਆਂ ਕਰਦੀਆਂ ਕਿ ਚੜ੍ਹਦੇ ਮਹੀਨੇ ਹਰੇਕ ਬੀਬੀ ਦੇ ਬੈਂਕ ਦੇ ਵਿੱਚ ਹਜ਼ਾਰ ਰੁਪਈਆ ਆ ਜਾਇਆ ਕਰੂਗਾ। ਇਹ ਸਾਰੇ ਝੂਠੇ ਜਿਹੜੇ ਵਾਅਦੇ ਕੀਤੇ ਹੈ, ਅੱਜ ਜਮਹੂਰੀਅਤ ਦਾ ਰਾਜ ਹੈ। ਤੁਸੀਂ ਇਹਨਾਂ ਪਾਰਟੀਆਂ ਤੋਂ ਪੁੱਛ ਸਕਦੇ ਹੋ ਕਿ ਜਿਹੜੇ ਤੁਸੀਂ ਵਾਅਦੇ ਕੀਤੇ ਆ ਪੂਰੇ ਕਿਉਂ ਨਹੀਂ ਕੀਤੇ। ਸੋ ਮੈਂ ਆਸ ਕਰਦਾ ਕਿ ਪਹਿਲੀ ਤਰੀਕ ਨੂੰ ਤਕੜੇ ਹੋ ਕੇ ਆਪਾਂ ਵੋਟਾਂ ਪਾਵਾਂਗੇ ਔਰ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ, ਜਿਸ ਨੇ ਤੁਹਾਡੇ ਸਾਰੇ ਪਿੰਡਾਂ ਦੇ ਵਿੱਚ ਕੰਮ ਕੀਤਾ, ਖਾਸ ਕਰਕੇ ਜਦੋਂ ਘੱਗਰ ਦਰਿਆ ਚੜ੍ਹ ਗਿਆ ਸੀ, ਉਛਲ ਗਿਆ ਸੀ ਦਰਿਆ, ਉਸ ਵੇਲੇ ਵੀ ਮੈਂ ਇੱਥੇ ਦਿਨ ਕੱਟੇ ਆ ਤੇ ਜਿੰਨੀ ਮਿਹਨਤ ਅਸੀਂ ਕਰ ਸਕਦੇ ਸੀ ਕੀਤੀ ਹੈ। ਹੁਣ ਵੀ ਬਰਸਾਤ ਤੋਂ ਪਹਿਲਾਂ ਪੰਜਾਬ ਸਰਕਾਰ ਨੂੰ ਦੋ ਚਿੱਠੀਆਂ ਬਤੌਰ ਮੈਂਬਰ ਪਾਰਲੀਮੈਂਟ ਇੱਥੋਂ ਦੇ ਮੈਂ ਲਿਖ ਚੁੱਕਿਆ ਹਾਂ ਕਿ ਘੱਗਰ ਦੀ ਸਫਾਈ ਥੱਲਿਓਂ ਕੀਤੀ ਜਾਵੇ, ਕਿਉਂ ਕਰਕੇ ਪਿਛਲੇ ਹੜ੍ਹਾਂ ਦੇ ਵਿੱਚ ਪਿੱਛੋਂ ਪਾਣੀ ਦਿਲੋਂ ਕਹਿ ਰਹੇ ਹਾਂ। ਚੰਡੀਗੜ੍ਹ ਦੇ ਵਿੱਚ ਵੀ ਸਾਡਾ ਕੈਂਡੀਡੇਟ ਲਖਬੀਰ ਸਿੰਘ ਬਾਲਟੀ ਦੇ ਨਿਸ਼ਾਨ ਤੇ ਖੜ ਗਿਆ। ਆਪਾਂ ਰੋਜ਼ ਕਹਿੰਦੇ ਆਂ ਕਿ ਪੰਜਾਬੀ ਬੋਲਦੇ ਇਲਾਕੇ ਹਰਿਆਣੇ 'ਚ ਰਹਿ ਗਏ ਹੈ। ਇਸ ਕਰਕੇ ਤੁਹਾਡੀ ਇੱਛਾ ਦੇ ਲਈ ਪਾਰਟੀ ਨੇ ਕਰਨਾਲ ਤੇ ਕੁਰੂਕਸ਼ੇਤਰ ਵੀ ਆਪਣਾ ਉਮੀਦਵਾਰ ਖੜਾ ਕਰਤਾ, ਉੱਥੇ ਵੀ ਚੋਣ ਨਿਸ਼ਾਨ ਬਾਲਟੀ ਹੈ। ਸੋ ਜਿੱਥੇ ਜਿੱਥੇ ਤੁਹਾਡੀਆਂ ਰਿਸ਼ਤੇਦਾਰੀਆਂ ਉੱਧਰ ਬਣਦੀਆਂ, ਉੱਧਰ ਵੀ ਤੁਸੀਂ ਸੁਨੇਹਾ ਭੇਜੋ ਕਿ ਅਕਾਲੀ ਦਲ ਅੰਮ੍ਰਿਤਸਰ ਨੂੰ ਵੋਟ ਪਾ ਕੇ ਪਾਰਲੀਮੈਂਟ ਦੇ ਵਿੱਚੋਂ ਵੀ ਪਾਰਟੀ ਦੇ ਉਮੀਦਵਾਰ ਪਾਰਲੀਮੈਂਟ 'ਚ ਪਹੁੰਚਣ, ਜਿਹਦੇ ਨਾਲ ਆਪਣੀ ਪਾਰਟੀ ਤਕੜੀ ਹੋਵੇ ਤੇ ਜਿਹੜੀਆਂ ਤੁਹਾਡੀਆਂ ਇੱਛਾਵਾਂ ਹੈਗੀਆਂ ਇਹ ਅਸੀਂ ਪੂਰੀਆਂ ਕਰ ਸਕੀਏ। ਇਹਨਾਂ ਸ਼ਬਦਾਂ ਦੇ ਨਾਲ ਆਸ ਕਰਦਾ ਹੋਇਆ ਫਤਿਹ ਦੀ ਫਤਿਹ ਅਰਜ਼ ਕਰਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।